ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਤੇ ਪਹਿਲੀ ਗੱਲ ਤੇ ਮੈਂ ਕਦੀ ਕਿਹਾ ਨਹੀਂ, welcome to my vlog, ਤੇ ਸਬਸਕ੍ਰਾਈਬ ਵੀ ਕਰੋ ਪਹਿਲੀ ਗੱਲ। ਹੁਣ ਅਸੀਂ ਚੱਲੇ ਆ। ਮੈਂ ਪਹਿਲਾਂ ਕਲਿੱਪ ਰਿਕਾਰਡ ਕੀਤੇ ਤੇ ਪਰ ਰਿਕਾਰਡ ਹੋਏ ਨਹੀਂ, ਫੇਰ ਦੁਬਾਰਾ ਰੀਸਟਾਰਟ ਕੀਤਾ ਵਾ ਆਪਣਾ ਵਲੌਗ। ਤੇ ਚੱਲੀਏ ਫਿਰ ਡੈਡੀ?
ਚਲੋ ਚਲੋ।
ਚਲੋ, ਅਸੀਂ ਚੱਲੇ ਆਂ, ਰੈਡੀ ਆਲਮੋਸਟ ਸਾਰੇ। ਤੇ
ਮੈਂ ਅੱਗੇ ਪਹਿਲਾਂ ਆਵਾਜ਼ ਨਹੀਂ ਆਉਂਦੀ ਤੇਰੀ।
ਮੋਨੂ ਨੇ ਅੱਜ ਪੁੱਛਿਆ ਨਹੀਂ, ਮੋਨੂ ਨੇ ਅੱਜ ਪੁੱਛਿਆ ਨਹੀਂ ਮੈਂ ਕਿੱਦਾਂ ਦਾ ਲੱਗਣਾ। ਮੋਨੂ ਨਾਲ ਅੱਜ ਧੋਖਾ ਹੋ ਗਿਆ ਵਿਚਾਰੇ ਨਾਲ। ਮੋਨੂ ਨਾਲ ਧੋਖਾ ਹੋ ਗਿਆ। ਮੋਨੂ ਹੋਣੀ ਪਜਾਮਾ ਕੁੜਤਾ ਪਾ ਕੇ ਤਿਆਰ ਹੋਏ ਤੇ ਪਜਾਮਾ ਕੁੜਤਾ ਟਾਈਟ ਸੀਪ ਗਿਆ। ਤੇ ਹੁਣ ਮੋਨੂ ਬੋਲ
ਸੀਪ ਨਹੀਂ ਗਿਆ।
ਸਾਰੇ ਇਦਾਂ ਦੇ ਸਿਪਣੇ ਆ।
ਨਹੀਂ, ਨਹੀਂ, ਇਹ ਜਿੱਦਣ ਆਇਆ ਸੀ ਉਦਣ ਇਹ ਪਤਲਾ ਸੀ। ਪਹਿਲਾਂ ਜਿੱਦਾਂ ਪਜਾਮਾ ਕੁੜਤਾ ਸੀ ਨਾ, ਉਹ ਸੈੱਟ ਆਇਆ ਸੀ। ਹੁਣ ਇਹਨੂੰ ਆਹ ਢਿੱਡ ਹੋ ਗਿਆ ਮੋਟਾ ਇਹਦਾ।
ਹੁਣ ਕੋਚ ਸਾਹਿਬ ਹੋਣੀ ਮੋਟੇ ਹੋ ਗਏ ਆ ਤਾਂ ਕਰਕੇ।
ਯਾਰ, ਗੱਡੀ ਦੀ ਨਾ।
ਗੱਡੀਆਂ ਆ ਮੇਰੀ ਜੇਬ ਚੋਂ ਆ, ਆਹ ਵਾਲੀਆਂ ਲਾਉਣੀਆਂ।
ਨਹੀਂ, ਦੂਜੀਆਂ, ਦੂਜੀਆਂ ਦੇ ਮੈਨੂੰ ਮੇਰੀ।
ਉਹ ਫੇਰ ਭਾਬੀ ਕੋਲ ਹੀ ਹੋਣੀਆਂ ਕਿ ਮੇਰੇ ਕੋਲ ਥੋੜ੍ਹੀ ਆ।
ਗੱਡੀ ਦੀ ਆਵੇ।
ਉਹ ਗੱਡੀ ਸਟਾਰਟ ਵਾ ਆਲਰੇਡੀ। ਚਲੋ।
ਤੇ ਉਹਦੇ ਵਿੱਚ ਲਿਫਾਫੇ ਪੈਸੇ ਪਾਉਣ ਵਾਲੇ।
ਓਕੇ ਮੰਮੀ ਜੀ, ਇੰਨੇ ਪੈਸੇ ਤੇਰੇ ਕੋਲ ਦੇ ਦੇ ਮੈਨੂੰ। ਠੀਕ ਆ ਮੰਮਾ ਜੀ। ਮੰਮੀ ਮੈਨੂੰ ਸਵੇਰੇ ਸਵੇਰੇ ਪੁੱਛ ਲਿਆ ਮੇਰਾ ਸੂਟ ਸੋਹਣਾ ਵਾ, ਮੈਂ ਸੋਹਣੀ ਲੱਗਣ ਡਈ ਆ। ਤੁਸੀਂ ਕਰ ਦਿਓ ਇੱਕ ਵਾਰ ਤਾਰੀਫ, ਵੈਲੀਡੇਸ਼ਨ ਲੈਣੀ ਹੁੰਦੀ ਨਾ ਉਹਨਾਂ ਨੇ। ਸੋਹਣਾ, ਮੇਰੀ ਘੜੀ ਲਾ ਦਿਓ, ਆਹੋ ਖੁੱਲ੍ਹੀ ਆ। Thanks. ਚਲੋ। ਚਲੋ ਫਿਰ ਬਹੁ ਵਨ ਬਾਏ ਵਨ। ਹਾਏ ਰੈਂਗੋ, ਤੈਨੂੰ ਨਹੀਂ ਲੈ ਕੇ ਚੱਲੇ। ਰੈਂਗੋ ਥੋੜਾ ਤੰਗ ਹੀ ਆ। ਚਲੋ ਬਹਿ ਜਾਓ, ਬਹਿ ਜਾਓ। ਆਪਾਂ ਚੱਲੇ ਕਿੱਥੇ ਆ ਇਹ ਤਾਂ ਦੱਸੀਏ। ਮੈਂ
ਚੱਲੇ ਸੰਦੀਪ ਦੇ ਇਨੋਗ੍ਰੇਸ਼ਨ ਤੇ।
ਸੰਦੀਪ ਦੇ ਇਨੋਗ੍ਰੇਸ਼ਨ ਤੇ ਘਰ। ਸੰਦੀਪ ਕਿਹੜੀ ਇਹ ਵੀ ਦੱਸੋ ਨਾ।
ਸੰਦੀਪ ਆਪਣੀ ਆ।
ਸੰਦੀਪ ਆਪਣੀ ਆ, ਉਹ ਵੀ ਆਪਣੀ ਆ।
ਮਾਮੇ ਦੀ ਕੁੜੀ।
ਹਾਂ, ਦੇਸੇ ਮਾਮੇ ਦੀ ਕੁੜੀ ਦੇ ਘਰ ਦੀ ਇਨੋਗ੍ਰੇਸ਼ਨ ਆ, ਉੱਥੇ ਚੱਲੇ ਆ। ਉਹਨਾਂ ਨੇ ਘਰ ਨਵਾਂ ਬਣਾਇਆ, ਸ਼ਾਇਦ ਤੁਸੀਂ ਗਿੰਦੂ ਦੇ ਵਲੌਗ 'ਚ ਇੱਕ 'ਚ ਵੇਖਿਆ ਹੋਣਾ, ਉੱਥੇ ਸ਼ੂਟ ਜਿਹਾ ਕਰਨ ਗਏ, ਉਹੀ ਘਰ ਵਾ। ਬਾਕੀ ਜਾ ਕੇ ਵਿਖਾਉਨੇ ਆ। ਤੇ ਤਿਆਰ ਹੋ ਗਏ ਆ, ਪਾਠ ਦਾ ਭੋਗ ਪੈਣਾ ਉੱਥੇ ਤੇ ਉਸ ਤੋਂ ਬਾਅਦ 'ਚ ਫਿਰ ਪ੍ਰੋਗਰਾਮ ਆ ਖਾਣ ਪੀਣ ਦਾ, ਖਾ ਪੀ ਕੇ ਤੇ ਆਪਾਂ ਘਰ ਨੂੰ ਚਾਲੇ ਪਾ ਦੇਣੇ ਆ। ਓ ਬਈ ਵਨ ਬਾਏ ਵਨ। ਸਤਿ ਸ੍ਰੀ ਅਕਾਲ ਮਾਮੀ ਜੀ, ਹੋਰ ਠੀਕ ਠਾਕ ਜੇ? ਚੜ੍ਹਦੀ ਕਲਾ। ਆ ਹੀ ਗਏ ਫਿਰ ਸਾਡੇ ਕੋਲ, ਟਾਈਮ ਲੱਗ ਗਿਆ ਤੁਹਾਡਾ ਆਉਣ ਦਾ। ਮਾਸੀ, ਆਪਣਾ ਟੌਰ ਤੇ ਵਿਖਾ ਫੇਰ। ਅੱਛਾ, ਕੋਈ ਨਹੀਂ, ਇੱਧਰ ਬੰਦ ਕਰਤਾ ਇੱਧਰੋਂ ਤੇ ਮੈਂ।
ਬਾਪੂ ਆ ਜਾ।
ਅੱਜ ਸਾਡਾ ਪਾਪਾ ਵੀ ਸਾਡੇ ਨਾਲ ਚੱਲਿਆ ਵਾ। ਸ਼ੁਕਰ ਕਿਤੇ ਪਾਪਾ ਸਾਡਾ ਵੀ ਕਿਤੇ ਸਾਡੇ ਨਾਲ ਚੱਲਿਆ ਵਾ। ਤੇ ਸਿੰਬਾ ਸਾਡਾ ਭੌਂਕੀ ਜਾਂਦਾ, ਭੌਂਕੀ ਜਾਂਦਾ। ਪੈਸੇ ਵੀ ਪਾ ਕੇ ਦੇਣੇ ਆ ਇਹ 'ਚ, ਇਹ ਅਸੀਂ ਇਦਾਂ ਨੀ ਲੈਣੇ, ਪੈਸੇ ਪਾ ਕੇ ਦੇਣੇ ਸਾਨੂੰ। ਆਹੋ, ਪੈਸੇ ਪਾ ਕੇ ਫੇਰ। पैसा डाल के चाहिए इसमें हमें। ਰੈਂਗੋ ਨੂੰ ਪਿਆ ਤਾ ਪਾਣੀ ਮੈਂ। ਡੈਡੀ ਨੂੰ ਰੈਂਗੋ ਦੀ ਟੈਨਸ਼ਨ ਪਈ ਰਹਿੰਦੀ ਆ ਕਿਤੇ ਜਾਣਾ।
ਫੀਡ ਜਿਹੀ ਖਾਂਦਾ ਤੇ ਉਹਦੇ ਨਾਲ ਤੇਹ ਲੱਗਦੀ ਆ।
ਚਲੋ ਠੀਕ ਆ। ਪੁਰਾਣਾ ਘਰ ਹੀ ਆ। ਤੇ ਆਹ ਵਾਲਾ ਇਹਨਾਂ ਦਾ ਪੁਰਾਣਾ ਘਰ ਵਾ, ਆਹ ਵਾਲਾ। ਜਾਓ ਕੋਈ ਨਹੀਂ। ਤੇ ਆਹ ਨਵਾਂ ਪਾਇਆ, ਅੰਦਰੋਂ ਇਹਨੇ ਜਾ ਕੇ ਹੁਣ।
ਠਾਕੁਰ
ਸੋਹਣਾ ਲੱਗਦਾ।
ਤੁਮ ਪਹਿ ਅਰਦਾਸ, ਤੁਮ ਪਹਿ ਅਰਦਾਸ।
ਠਾਕੁਰ।
ਸਤਿ ਸ੍ਰੀ ਅਕਾਲ ਭੈਣ ਜੀ।
ਤੁਮ ਪਹਿ ਅਰਦਾਸ, ਤੁਮ ਪਹਿ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ, ਸਭ ਤੇਰੀ ਰਾਸ।
ਸ਼ੇਰਿਆ, ਅੱਜ ਬੜੀ ਗੱਡੀ ਓ, ਅੱਜ ਬੜੀ ਗੱਡੀ ਓ। ਗੱਡੀ ਨਾ। ਹਾਂ, ਬਹੁਤ ਸੋਹਣਾ ਲੱਗਣ ਡਿਆ ਭਰਾਵਾ, ਬਹੁਤ ਸੋਹਣਾ ਲੱਗਣ ਡਿਆ। ਅੱਜ ਭਾਈਆ ਪਛਾਣਨ ਜੇ ਨਹੀਂ ਡਿਆ, ਦੂਰੋਂ ਦੂਰੋਂ ਜੇ ਡਿਆ ਵਾ ਨਾ। ਭਾਈ, ਇੱਥੋਂ ਥੋੜਾ ਜਿਹਾ ਗਾਂਹ ਹੋ, ਗਾਂਹ ਹੋ ਥੋੜਾ ਜਿਹਾ।
ਤੁਰ ਕੇ ਦਿਖਾਓ।
ਬਹੁਤ ਬਹੁਤ ਮੁਬਾਰਕਾਂ ਭਾਜੀ। ਹਾਏ, ਆ ਕੌਣ? ਸਤਿ ਸ੍ਰੀ ਅਕਾਲ।
Hi guys.
Sat Sri ਅਕਾਲ, ਕਿੱਦਾਂ ਫਿਰ?
ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ।
ਇੱਧਰੋਂ ਐਂਟਰੈਂਸ ਆ, ਇੱਕ ਬੈੱਡਰੂਮ ਇੱਧਰ ਆ ਬਣਾਇਆ, ਬੈੱਡਰੂਮ ਉੱਪਰ। You get it?
ਨਹੀਂ, ਮੈਨੂੰ ਪਤਾ ਨਹੀਂ, ਬਸ ਉਂਗਲੀ
ਮੈਂ ਹੁਣ ਪਛਾਣਿਆ, ਮੈਂ ਹੁਣ ਪਛਾਣਿਆ ਭਾਈ ਜੋਗਿੰਦਰ ਸਿੰਘ ਰਿਆੜ ਨੂੰ, ਹੈਨਾ? ਮੈਨੂੰ ਉਹ ਭਾਈ ਨੇ ਦੱਸਿਆ।
ਸਭ ਕਿਛ ਜਾਣਦਾ।
ਹਾਂ।
ਉਹ ਸ਼ਬਦ ਬਹੁਤ
ਆਪਾਂ ਨਿੱਕੇ ਹੁੰਦੇ ਕਿੰਨੇ ਸੁਣੇ ਆ। ਸਭ ਤੋਂ ਪਹਿਲਾਂ ਗੱਡੀ 'ਚ ਇਹੋ ਵੱਜਦਾ ਹੁੰਦਾ ਏ, ਖਾਸ ਕਰਕੇ ਉਦੋਂ ਵਜਾਈਦਾ ਏ ਜਦੋਂ ਐ ਡਰ ਜਿਹਾ ਲੱਗਦਾ ਹੁੰਦਾ ਨਾ ਕਿਤੇ ਟਰੈਵਲ ਕਰਦੇ ਆ, ਸਭ ਤੋਂ ਪਹਿਲਾਂ ਸ਼ਬਦ ਇਹਨਾਂ ਦਾ ਵੱਜਦਾ ਹੁੰਦਾ ਏ।
ਆਪਾਂ ਦਰਬਾਰ ਸਾਹਿਬ ਦਾ ਕੀਰਤਨ ਆਉਂਦਾ ਹੁੰਦਾ ਵਿੱਚ, ਫਿਰ ਵਿੱਚ ਵੀ ਆਉਂਦੇ ਆ।
ਸਹੀ ਗੱਲ ਆ, ਸਹੀ ਗੱਲ ਆ। ਭਾਈ ਹੁਣਾਂ ਦਾ ਨਾ ਆਹ ਚੀਜ਼ ਥੀਮ ਮੈਨੂੰ ਵਧੀਆ ਲੱਗਾ, ਜਿਹੜਾ ਆਹ ਕੰਧਾਂ ਦੇ ਉੱਤੇ ਐ ਬਣਾਏ ਨਾ ਆਹ, ਔਰ ਡੋਰਾਂ ਦੇ ਉੱਤੇ। ਅੱਜ ਦਾ ਬੈੱਡਰੂਮਾਂ 'ਚ ਵੀ ਇਹ ਵਧੀਆ ਲੱਗੀ ਚੀਜ਼ ਏ, ਕਲਰ ਵੀ ਵਾਈਟ ਵਧੀਆ ਲੱਗਾ। ਓਵਰਆਲ ਸੋਹਣਾ। ਉੱਪਰੋਂ ਵਿਖਾਉਣੇ ਬਾਅਦ ਚ ਆਪਾਂ, ਭੋਗ ਪੈਂਦਾ ਤੇ। ਘਰ ਬਹੁਤ ਸੋਹਣਾ ਬਣਾਇਆ। ਇੱਧਰੋਂ ਐਂਟਰੈਂਸ ਆ ਮੇਨ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਦੀਦੀ। ਓ, ਸਾਡੀ ਕੁੜੀ ਕਿੱਥੇ ਛੱਡ ਆਏ ਆ?
ਹਾਏ, ਸਾਡੇ ਨਾਲ ਖੁਸ਼ੀ ਨਹੀਂ ਮਿਲੀ।
ਮੈਂ ਬਸ ਜਾਣ ਕੇ ਕਿਹਾ, ਮੈਂ ਜਾਣ ਕੇ ਕਿਹਾ, ਮੈਂ ਨਾਲ ਹੀ ਤੁਰ ਪੈਣਾ ਨੇ ਵੀ ਅਸੀਂ, ਮੈਂ ਨਹੀਂ ਕੁੜੀ ਤੁਹਾਡੀ, ਇਹਨੇ ਕਹਿਣਾ।
ਇਹ ਪੁੱਛ ਵੀ ਤੁਹਾਡੀ ਕੁੜੀ ਸਾਨੂੰ ਕਿੱਥੇ ਛੱਡ ਆਈ ਆ?
ਤੁਹਾਨੂੰ ਕਿੱਥੇ ਛੱਡ ਆਈ ਸਾਡੀ ਕੁੜੀ?
ਆਪਾਂ ਨਹੀਂ ਲੈ ਕੇ ਆਏ ਜਦੋਂ ਦੀ।
ਅਸੀਂ ਉਹਨੂੰ ਨਾਲ ਲੈ ਕੇ
ਮੈਂ ਮਾੜੀ ਜਿਹੀ ਵੇਖ ਲਈ ਵਿਨੋਦ ਦੀ ਗੱਡੀ 'ਚ ਬੈਠੀ।
ਨਹੀਂ ਨਹੀਂ, ਵੇਖ ਲਾ, ਵੇਖ ਲਾ ਕਿੰਨੀ ਛੇਤੀ।
ਡਿਆ ਸੀ ਉਹ।
ਨਹੀਂ ਨਹੀਂ, ਤੈਨੂੰ ਛੇੜਨ ਡਿਆ ਹੈਗਾ। ਸਾਡੀ ਕੁੜੀ ਕਿੱਥੇ ਛੱਡ ਆਏ ਆ? ਮੈਂ ਤੇ ਮਿਹਰ ਦੀ ਗੱਲ ਕੀਤੀ ਆ।
ਸਾਡੀ ਕੁੜੀ ਨਹੀਂ ਲੱਭਣ ਡਈ, ਕੋਈ ਗੱਲ ਨਹੀਂ।
ਕੋਈ ਨਹੀਂ, ਸਾਹਿਬ ਨਹੀਂ ਨਾ ਲਿਆਂਦਾ, ਉਹ ਤੁਹਾਨੂੰ ਦੱਸ ਦੂ ਕਿਹੜਾ ਵੀਰ ਵਾ। ਉਹਦਾ ਇੱਕੋ ਹੀ ਮਾਮਾ ਵਾ, ਜੋਤੀ ਮਾਮੂ।
ਲਾ ਦਿੰਦਾ ਉਹਨਾਂ ਨੂੰ, ਉੱਥੇ ਲੈ ਗਿਆ।
ਆਵਾਜ਼ ਮਾਰੀ ਵੀ ਤੇਰੇ।
ਜੋਤੀ ਮਾਮੂ ਬਸ। ਹੋਰ ਭਾਜੀ ਫੇਰ ਠੀਕ ਆ? ਉਹਨਾਂ ਨੂੰ ਉਡੀਕਣਾ ਵਾ। ਅੱਛਾ ਠੀਕ ਆ, ਚਲੋ। ਪਟਵਾਰੀ ਦੀ ਹਵੇਲੀ। ਦੀਦੀ, ਓਦਾਂ ਇੱਕ ਗੱਲ ਵੇਖ ਲਾ, ਸੱਚੀ ਗਈ ਸੀ, ਹੁਣ ਆਈ ਉਹ, ਗਾਂਹ ਲੰਘ ਚੱਲੀ ਸੀ। ਤੇ ਮੈਂ ਕਹਿਣ ਡਿਆ ਉਹਨਾਂ ਨੂੰ ਵੀ ਸਾਡੀ ਕੁੜੀ ਨੂੰ ਕਿੱਥੇ ਛੱਡ ਆਏ ਆ।
ਮੈਂ ਤੈਨੂੰ ਦੋ ਤਿੰਨ ਵਾਰੀ ਵੇਖਿਆ ਤੇ ਮੈਂ ਕਿਹਾ ਤੂੰ ਬਿਜ਼ੀ।
ਆਹੋ, ਉਹ ਉਤਰਦੇ ਹੀ ਮੇਰੇ ਗਲ ਪੈ ਚੱਲੀ ਕਿ ਮੈਂ ਨਹੀਂ ਤੁਹਾਡੀ ਕੁੜੀ।
ਮੇਰਾ ਮੁੰਡਾ ਲੜਦਾ ਰਹਿੰਦਾ, ਲੜਦਾ ਰਹਿੰਦਾ ਤੇ ਇਹ ਗਾੜੀ ਆ ਗੱਲ ਕਹਿ।
ਨਹੀਂ ਨਹੀਂ, ਵਧੀਆ ਵਧੀਆ। ਆਹੋ, ਇੰਨਾ ਖੂਨ ਸੜਿਆ, ਆਪਾਂ ਹੁਣੇ ਤੈਨੂੰ ਅਨਾਰਾਂ ਦਾ ਜੂਸ ਪਿਆਉਣਾ, ਤੇਰਾ ਖੂਨ ਪੂਰਾ ਕਰ ਦੇਣਾ, ਟੈਨਸ਼ਨ ਨਾ ਲੈ। ਮੰਮੀ ਹੁਣੀ ਅੰਦਰ ਆ।
ਸਾਰੇ ਜਣੇ ਆਏ?
ਹਾਂ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਹੇ, ਤਿਨ ਸਤਿਗੁਰ ਚਰਨ ਗਹੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ।
ਯਾਰ ਟੱਕਰੀਆਂ ਨੂੰ ਦੀਦੀ, ਤਿੰਨੇ ਯਾਰ, ਤਿੰਨ ਵਾਰ ਟੱਕਰੀ, ਤਿੰਨੇ ਯਾਰ ਸਟਾਲਾਂ ਦੇ ਲਾਗੇ ਟੱਕਰੀਆਂ ਨੂੰ।
ਕਦੋਂ? ਮੈਂ ਤੇ ਪਹਿਲੀ ਵਾਰੀ।
ਮੈਨੂੰ ਇੱਥੇ ਹੀ ਮਿਲੀ ਆ। ਤੇ ਡੈਡੀ ਵੀ ਗਏ।
ਨਹੀਂ, ਤਿੰਨੇ ਵਾਰ ਤੁਸੀਂ ਸਟਾਲਾਂ ਵੱਲ ਹੀ ਆਉਂਦੇ।
ਮੈਂ ਤੇ ਆਣ ਡਿਆ ਨਾ, ਮੈਂ ਤੇ ਭਾਈਏ ਨੂੰ ਕੰਪਨੀ ਦੇਣ ਡਿਆ ਵਾਂ।
ਮੁੜ ਜਾਂਦਾ।
ਆਹੋ, ਨਹੀਂ, ਮੈਂ ਦੀਦੀ ਨੂੰ ਲੱਭਦਾ ਆਉਣ ਡਿਆ, ਜਿੱਥੇ ਜਾਂਦੀ ਗਾੜੀ।
ਵੀਰ ਜੀ ਨੂੰ ਪੁੱਛੋ, ਮੈਂ ਉਦੋਂ ਦੀ ਇੱਥੇ ਵਿਹਲੀ।
ਮਸਾਂ ਨੰਬਰ ਆਇਆ ਭਰਾਵਾ ਸਾਡਾ। ਆਹੋ, ਤਾਂ ਹੀ ਤੇ ਮੈਂ ਕਹਿੰਦਾ ਨਹੀਂ।
ਦੀਦੀ, ਉਹਦੀ ਕਹਿਣਾ ਐਟਮ ਛੱਡਣੀ ਕੋਈ ਨਹੀਂ ਆਪਾਂ।
ਛੱਡਣੀ ਕੋਈ ਨਹੀਂ ਵਾਕਈ।
ਆਹੋ, ਇੱਧਰ ਵੇ ਆ ਡੈਡੀ, ਮੰਮੀ ਕਿੱਥੇ ਆ? ਓਹਲੇ ਓਹਲੇ ਹੀ ਚਮਚਾ ਫੇਰੀ ਜਾਣ ਡਿਆ, ਓਹਲੇ ਓਹਲੇ ਹੀ।
ਕਿੱਥੇ? ਮੈਂ ਦੋ ਵਾਰ ਮੁੜ ਕੇ ਗਿਆ, ਰਸ਼ ਬੜਾ ਸੀ।
ਲੈਣ ਆਈ ਕਿ ਨਹੀਂ ਤੁਹਾਡੀ ਵਾਰੀ?
ਨਹੀਂ ਨਹੀਂ, ਵਾਰੀ ਚਮਚਾ ਫੇਰਨ ਆਈਸਕ੍ਰੀਮ ਚ ਇੱਧਰ।
ਲੈ।
ਅੱਜ ਨਹੀਂ ਰੋਕਣਾ।
ਰੋਕਣਾ ਕਿੱਧਰ ਵਾ?
ਜਾ ਕੇ ਜਾ ਕੇ ਗੋਲੀ ਖਾ ਲੈਣੀ ਕੈ।
ਨਹੀਂ ਰੁਕਦੇ ਸ਼ੇਰ ਇਹ।
ਸੰਦੀਪ ਦੀਦੀ ਨੂੰ ਤਾਂ ਮੈਂ ਕਹਿਣ ਡਿਆ ਵੀ ਜਦੋਂ ਆਉਣਾ ਮੈਂ ਉਦੋਂ ਹੀ ਗਾੜੀ ਬੈਠੀ ਹੁੰਦੀ ਸਟਾਲਾਂ ਤੇ ਹੀ। ਚਲੋ, ਅਸੀਂ ਵੀ ਖਾਣਾ ਵੀ ਖਾਣੀ ਚਾਹੀਦੀ। ਸਵਾਦ ਆ?
ਤੂੰ ਵੀ ਖਾ ਲਾ।
ਅੱਛੀ ਆ।
ਉਧਰ ਮੇਰੇ ਲਾਗੇ ਜਸਪ੍ਰੀਤ ਸੀ, ਉਹਨੇ ਸਗੋਂ ਕਹਿਤਾ, ਕਹਿੰਦੀ ਮਾਸਾ ਵੱਧ ਪਾ ਹਾਂ।
ਹਾਂਜੀ, ਬਹੁਤ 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 ਵਧਾਈਆਂ। ਹੁਣ ਚਮਚਾ ਫੇਰੋ ਇੱਕ ਵਾਰ ਐਂ ਚੰਗੀ ਤਰ੍ਹਾਂ। ਹੈਂ, ਭਾਜੀ ਵਿਚਾਰਾ ਅੱਜ ਨਾ ਥੱਕਿਆ ਥੱਕਿਆ ਜਿਹਾ ਲੱਗਣ ਡਿਆ ਮੈਨੂੰ, ਉਹ ਕੰਮ ਬੜਾ ਪੈ ਗਿਆ ਨਾ। ਚਲੋ ਕਿ ਤੁਸੀਂ ਤੁਰਨਾ, ਤੁਸੀਂ ਤੁਰਨਾ ਤੇ ਆਪਾਂ ਤੁਰਨਾ।
ਸਾਰੇ ਪ੍ਰਾਹੁਣੇ ਆਪਾਂ ਹੀ ਰਹਿ।
ਘਰ ਬਹੁਤ ਸੋਹਣਾ ਬਣਾਇਆ ਮੰਮੀ ਇਹਨਾਂ ਨੇ। ਬਹੁਤ ਵਧੀਆ ਘਰ ਆ। ਬਹੁਤ ਆਹ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗੀਆਂ, ਆਹ ਜਿਹੜੀਆਂ ਆਹ ਬਣਾਈਆਂ ਨਾ, ਮਤਲਬ ਮੇਰੇ ਦਿਮਾਗ 'ਚ ਵੀ ਇਹੀ ਆਈਡੀਆ ਆਉਂਦੀ ਵੀ ਇਦਾਂ ਆਹ ਚੀਜ਼ਾਂ ਜਿਹੜੀਆਂ ਨਾ ਕੰਧਾਂ ਤੇ। ਨਹੀਂ ਨਹੀਂ, ਇਹ ਲੱਕੜ ਦਾ ਕੰਮ ਆ ਨਾ?
ਨਹੀਂ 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 ਨਹੀਂ, ਏਦਾਂ ਹੀ ਮਿਲਦੀ ਆ, ਮੋਡਲਿੰਗ ਜਿਹਨੂੰ ਕਹਿੰਦੇ ਆ ਨਾ।
ਮੋਲਡਿੰਗ ਕਹਿੰਦੇ ਜਿਹਨੂੰ। ਹਾਂ, ਪਰ ਵਧੀਆ ਲੱਗਦਾ ਨਾ ਇਹਦੇ ਨਾਲ ਘਰ ਦੀ ਉਹ ਵੀ, ਜਿੱਦਾਂ ਉਹ ਪਿੱਛੇ ਵੀ ਉਹ ਤੇ ਕੰਧਾਂ ਤੇ ਕੀਤੀਆਂ ਆਵੇ ਆ, ਸਾਰਾ ਵਧੀਆ ਲੱਗਦਾ। ਓਵਰਆਲ ਵੀ ਘਰ ਬਹੁਤ ਸੋਹਣਾ ਪਾਇਆ।
ਹੁਣ ਏਦਾਂ ਹੀ ਦਰਵਾਜ਼ਾ ਨਿਕਲਣ ਲੱਗਾ ਡਰਾਇੰਗ ਰੂਮ ਦਾ।
ਆ ਮੈਨੂੰ ਦੱਸਣ ਡਿਆ ਵਿਨੋਦ ਵੀ ਇਦਾਂ ਕੱਢਣ ਲੱਗੇ ਐਵੇਂ। ਨਹੀਂ ਨਹੀਂ, ਵਧੀਆ ਲੱਗਦਾ।
ਕੋਈ ਵੀ ਉਹ ਵੱਡੀ ਕਰਦੀ ਜੋ ਕਰਦਾ, ਜੇ ਉਦੋਂ ਅਸੀਂ ਪਲੇਟਾਂ ਪਲੂਟਾਂ ਲਾ ਲੈਂਦੇ ਟਾਈਲਾਂ, ਫਿਰ ਸਾਡਾ ਹੋਣਾ ਨਹੀਂ। ਹੁਣ ਸਾਡਾ ਸਾਰਾ ਹੀ ਸਾਰਾ ਹੀ।
ਨਹੀਂ, ਆਹ ਤੋੜ ਭੰਨ ਮਾੜੀ ਜਿਹੀ ਹੋਣੀ ਹੈ ਘਰ, ਪਰ ਵਧੀਆ ਲੱਗੂਗਾ।
ਬਹੁਤ ਹੋਣੀ।
ਆਹ ਸੈਂਟਰ 'ਚ ਹੋ ਜਾਣਾ ਨਾ ਉਹ, ਪਰ ਉਹ ਬੂਹਾ ਸੈਂਟਰ 'ਚ ਤੇ ਉੱਪਰ ਤੱਕ ਲਾਇਓ। ਮੇਰਾ ਆਈਡੀਆ ਇਹ ਆ ਕਿ ਉੱਪਰ ਤੱਕ ਹੋਵੇ, ਵੱਡਾ ਬੂਹਾ, ਭਾਰਾ ਬੂਹਾ ਖੁੱਲਦਾ ਹੋਵੇ ਨਾ।
ਆਹ ਜਿੱਦਾਂ ਦੋ ਦਰਵਾਜ਼ੇ ਨਾ, ਏਦਾਂ ਮੇਰਾ ਪਹਿਲਾਂ ਤੋਂ ਹੀ ਸ਼ੌਂਕ ਸੀ ਕਿ ਦੋ ਦਰਵਾਜ਼ੇ ਵਾਲਾ ਬੂਹਾ ਹੋਵੇ।
ਸਹੀ ਸ਼ੌਂਕ ਹੈ।
ਘਰ ਤੇ ਮੈਨੂੰ ਪਹਿਲਾਂ ਵੀ ਸੋਹਣਾ ਲੱਗਦਾ।
ਨਹੀਂ, ਸੋਹਣਾ ਵਾ, ਪਰ ਹੁਣ ਹੋਰ।
ਹਾਂ, ਗੁਰਸ਼ਰਨ ਹਲੇ ਵੀ ਯਕੀਨ ਕਰਕੇ ਬੈਠੀ ਆ।
ਹੋਰ ਇੱਥੇ ਉਹਨਾਂ ਦੀ ਮਿਹਰ ਪਾਉਣੀ।
ਉਹ ਤੇ ਉਹ ਤੁਹਾਨੂੰ ਮਜ਼ਾਕ ਕਰਨ ਡਿਆ ਵਾ, ਆਂਦਾ ਕਿੱਡੀ ਛੇਤੀ ਯਕੀਨ ਕਰ ਲਿਆ ਇਹਨਾਂ ਨੇ।
ਆਈ ਸੀ ਉਹ ਲੈ ਹੁਣੇ ਤੁਸੀਂ ਮਿਲੇ ਨਹੀਂ ਲੈ।
ਭਰਾਵਾ, ਮਿਲਾਉਣਾ ਨਹੀਂ ਤੂੰ ਸਾਨੂੰ, ਤੂੰ ਮਿਲਾਉਣਾ ਨਹੀਂ ਸਾਨੂੰ। ਹੁਣ ਆਈ ਚੱਲ ਗਈ ਆ, ਤੂੰ ਮਿਲਣਾ ਨਹੀਂ। ਆ ਤੇ ਸਾਨੂੰ ਮਿਲਾਉਂਦਾ ਨਹੀਂ ਹੁਣ ਮਾਸੀ, ਇਹ ਬਹੁਤ ਜ਼ਿਆਦਾ ਚੰਟ ਹੋ ਗਿਆ ਵਾ। ਸਾਨੂੰ ਨਾਲ ਦੀ ਨੂੰ ਅੱਖ ਨਹੀਂ ਰਲਾਉਂਦਾ ਤੁਹਾਡੇ ਨਾਲ।
ਮੈਂ ਨਜ਼ਰ ਨਾ ਲੱਗ ਜੇ, ਮੈਂ ਫਿਰ।
ਅੱਛਾ, ਨਜ਼ਰ ਨਾ ਲੱਗ ਜੇ। ਕਿਹਨੂੰ, ਤੈਨੂੰ ਕਿ ਉਹਨੂੰ? ਉਹ ਭਾਈ ਨੇ ਕਹਿ ਤਾ ਹੁਣ ਤੇ ਮਿਲਾ ਅੱਖ। ਲਿਆ ਮਿਲਾ ਅੱਖ, ਮਿਲਾ ਅੱਖ। ਕੌਣ? ਵੇਖ ਲਾ ਤੈਨੂੰ।
ਅੱਛਾ, ਤਾਂ ਸਿਆਣਾ ਹੋ ਗਿਆ।
ਹਾਂ।
ਕਮਲਾ ਤਾਂ ਬਾਅਦ ਚ ਹੋਣਾ।
ਉਹ ਲੈ, ਭਾਜੀ ਆਂਦੇ ਕਮਲਾ ਬਾਅਦ ਚ ਹੋਣਾ ਵਾ, ਹੁਣ ਤੇ ਤੂੰ ਸਿਆਣਾ ਵਾ। ਮਤਲਬ ਮੋਨੂ ਸਿਆਂ, ਤੈਨੂੰ ਕਮਲਿਆਂ 'ਚ ਗਿਣਤਾ ਹੀ ਉਹ ਭਾਜੀ ਨੇ। ਆਹੋ, ਇੱਕ ਕਮਲਾ ਕਿੱਥੇ ਆਪਣਾ ਵਿਨੋਦ? ਆ ਵੇਖ ਕਿੱਡੀ ਛੇਤੀ ਗੁੱਸਾ ਲੱਗਾ। ਹਾਂ, ਉਸੇ ਵੇਲੇ ਕਿੱਡਾ ਬੁਰਾ ਲੱਗਾ। ਮੈਂ ਮੋਨੂ ਨੂੰ ਕਿਹਾ ਉਦੋਂ ਨਹੀਂ ਬੋਲੀ, ਮੋਨੂ ਨੂੰ ਕਿਹਾ ਉਦੋਂ ਨਹੀਂ ਬੋਲੇ। ਹੈਂ? ਉਹ ਕਹਿਣ ਡੇ ਵੀ ਕਮਲਾ ਤੇ ਇਹਨੇ ਵਿਆਹ ਚ ਹੋਣਾ, ਜਦੋਂ ਵਿਆਹ ਹੋ ਗਿਆ। ਵੇਖ ਲਾ ਮਾਮੀ, ਵੇਖ ਲਾ। ਹਾਂ।
ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਓ, ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਉਹ?
ਚਲੋ ਗੁਰਸ਼ਰਨ, ਚੰਗਾ ਨਾ, ਮੈਂ ਨਹੀਂ ਕਮਲਾ, ਸਭ ਤੋਂ ਵਧੀਆ। ਕਹਿੰਦੇ ਵੀ ਵਿਆਹ ਤੋਂ ਪਹਿਲਾਂ ਬੰਦਾ ਸਿਆਣਾ ਹੁੰਦਾ ਵਾ ਤੇ ਵਿਆਹ ਤੋਂ ਬਾਅਦ ਚ ਹੀ ਕਮਲਾ ਹੁੰਦਾ ਵਾ। ਹਾਂ, ਆ ਵੇ ਆਓ, ਆ ਗਏ ਦੋ ਕਮਲੇ ਹੋਰ। ਵਿਨੋਦ, ਟੌਪਿਕ ਪਤਾ ਕੀ ਚੱਲਣ ਡਿਆ ਵਾ? ਆਂਦੇ ਵੀ ਗੁਰਸ਼ਰਨ ਸਿਆਣਾ ਵਾ ਹੁਣ, ਕਮਲਾ ਇਹਨੇ ਵਿਆਹ ਤੋਂ ਬਾਅਦ ਚ ਹੋਣਾ ਵਾ। ਤੇ ਕਹਿੰਦੇ ਵੀ ਵਿਆਹ ਤੋਂ ਬਾਅਦ ਸਾਰੇ ਕਮਲੇ ਹੋ ਜਾਂਦੇ ਆ। ਕਮਲਿਆਂ ਦੀ ਗਿਣਤੀ ਹੋਣ ਡਈ ਤੇ ਦੋ ਕਮਲੇ ਹੋਰ ਆ ਗਏ, ਇੱਕ ਉਹ ਵੇ ਵੀਰ। ਨਹੀਂ ਨਹੀਂ, ਮੈਂ ਤੇ ਸਿਆਣਿਆਂ ਚ ਵਾਂ ਜੇ ਵੀਰ, ਅਸੀਂ ਤੇ ਸਿਆਣਿਆਂ ਚ ਆ ਜੇ, ਮੈਂ ਸਿਆਣਿਆਂ ਚ ਵਾਂ।
ਕੈਟਰਿੰਗ ਵਾਲਾ ਧੋਨੀ ਨੂੰ ਕਹਿ ਗਿਆ ਵੀ ਹਲੇ ਬਹੁਤ ਸਿਆਣਾ ਵਾ, ਵਿਆਹ ਬਾਅਦ ਕਮਲਾ।
ਪਹਿਲਾਂ ਵਿਆਹ ਤੋਂ ਪਹਿਲਾਂ ਸਿਆਣੇ ਹੁੰਦੇ, ਫੇਰ ਕਮਲੇ ਹੋ ਜਾਂਦੇ ਆ।
ਜਦੋਂ ਵਿਆਹ ਹੋ ਜਾਂਦਾ, ਬੁੜੀਆਂ ਕਮਲੇ ਕਰ
ਹੁਣ ਆਪਾਂ ਦੋਵੇਂ ਸਿਆਣੇ ਤੇ ਕਿੰਨੇ ਬੰਦੇ ਕਮਲੇ ਆਪਣੇ ਚ? ਮੋਨੂ, ਵਿਨੋਦ, ਸ਼ੇਰਾ, ਜਸਕਰਨ, ਚਾਰ ਬੰਦੇ ਹੋ ਗਏ ਆ। ਹੈਂ? ਉਹ ਵਿਚਾਰੇ ਤਾਈਓ ਹੀ ਸਾਰੇ ਹੀ ਕਿ ਮਤਲਬ ਤੁਸੀਂ ਮੰਨਦੀਆਂ ਨਾ, ਤੁਸੀਂ ਕਰ ਦਿੰਦੀਆਂ ਕਮਲੇ। ਲੈ ਤੇ ਫੇਰ ਤੁਸੀਂ ਕਿੱਦਾਂ ਕਹਿ ਤਾ? ਆਵੇ ਆਵੇ, ਮੰਮੀ ਨੇ ਵੀ ਐ ਹੱਥ ਮਾਰਿਆ ਉਦੋਂ। ਸਾਰੇ।
ਤੁਹਾਡੀ ਕੈਟਾਗਰੀ ਦਾ ਬੰਦਾ ਹੀ ਕਹਿ ਗਿਆ, ਅਸੀਂ ਤੇ ਨਹੀਂ ਕਿਹਾ ਕੋਈ।
ਯਾਰ, ਉਹਨਾਂ ਨੇ ਡਰਦਿਆਂ ਨੇ ਨਹੀਂ ਕਹਿਣਾ, ਡਰ ਵੀ ਕੋਈ ਚੀਜ਼ ਵਾ।
ਸਿਆਣੇ ਬੜੇ।
ਡਰ ਵੀ ਕੋਈ ਚੀਜ਼ ਵਾ।
ਅਸੀਂ ਸਗੋਂ ਸਿਆਣੇ ਕਰਤੇ ਮਾਮੀ, ਅੱਗੇ ਨਾਲੋਂ ਵੀ ਸਿਆਣੇ ਕਰਤੇ, ਪਹਿਲਾਂ ਨਿਆਣੇ ਹੁੰਦੇ ਜਦੋਂ ਅਸੀਂ ਆਏ ਆ।
ਵੇਖ ਲਾ, ਇਹ ਵੀ ਬੀਬੀਆਂ ਨੂੰ ਲੱਗਦਾ ਨਾ ਕਿ ਪਹਿਲਾਂ ਬੰਦਾ ਕਮਲਾ ਹੀ ਹੁੰਦਾ, ਅਸੀਂ ਸਿਆਣਾ ਕਰਦੀਆਂ। ਹੁਣ ਦੂਜੇ ਬੰਨੇ ਗੱਲ ਘੁਮਾ ਦੇ ਗੁਰਸ਼ਰਨ। ਆਹੋ, ਆਵੇ। ਨਹੀਂ, ਉਹਨੂੰ ਰਹਿਣ ਦੇ, ਉਹਨੂੰ ਨਹੀਂ ਪੁੱਛਣਾ। ਤੈਨੂੰ ਬਹੁਤ ਬਹੁਤ ਮੁਬਾਰਕਾਂ ਘਰ ਦੀਆਂ, ਬਹੁਤ ਸੋਹਣਾ ਘਰ, ਸਾਨੂੰ ਬਹੁਤ ਸੋਹਣਾ।
ਵਧੀਆ ਫੰਕਸ਼ਨ ਤੇਰਾ ਲੱਗਾ ਬਹੁਤ।
ਪੂਰਾ ਬਰਾਵਾ ਵਾ। ਬੈਲੋ ਆ, ਬੈਲੋ ਆ। ਆਹੋ, ਪਤਾ ਮੈਨੂੰ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ ਆ ਘਰ 'ਚ? ਜਿਹੜੀਆਂ ਉਹ ਕੰਧਾਂ ਤੇ ਬਣਾਈਆਂ ਨਾ, ਉਹ ਚੀਜ਼ਾਂ ਜਿਹੜੀਆਂ ਆਹ ਲਾਈਨਾਂ ਜੀਆਂ, ਪੱਟੀਆਂ ਜੀਆਂ, ਸਾਰੀਆਂ ਸੋਹਣੀਆਂ ਲੱਗੀਆਂ ਤੇ ਕਲਰ ਬਹੁਤ ਹੀ ਸੋਹਣਾ ਲੱਗਾ, ਸੱਚੀ ਗੱਲ ਆ। ਤੇ ਆਹ ਰੂਮ ਤੇ ਫਿਰ ਨੈਕਸਟ ਲੈਵਲ, ਬਹੁਤ ਸੋਹਣਾ, ਬਹੁਤ ਬਹੁਤ ਮੁਬਾਰਕਾਂ। ਨੇ ਮਾਮੇ ਦੇ ਵਿਚਾਰੇ ਦੇ ਤੇ ਬਹੁਤ ਗੇੜੇ ਲੱਗੇ। ਆਇਓ, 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 ਹੁਣ ਸਾਬਤ ਹੋਇਆ, ਹੁਣ ਸਾਬਤ ਹੋਇਆ। ਕੀ ਹੋਇਆ?
ਭਾਈ ਨਾਲ ਲੜ ਲੜ ਕੇ ਥੋੜ੍ਹੀ ਥੋੜ੍ਹੀ ਆਈਸਕ੍ਰੀਮ ਪਾਉਣ ਡਿਆ ਸੀ ਭਾਈ।
ਤੇ ਹੁਣ ਵੇਹਲ ਹੋ ਗਿਆ, ਹੁਣ ਅੱਗੋਂ ਵੱਧ ਮਿਲ ਜਾਣੀ।
ਨਹੀਂ, ਆਂਹਦਾ ਮੁੱਕ ਗਈ ਆ।
ਚਲੋ। ਤੁਸੀਂ, ਮੈਂ ਤੁਹਾਨੂੰ ਦੱਸਾਂ, ਉੱਥੋਂ, ਉੱਥੋਂ ਤੇ ਇੱਥੋਂ ਤੇ ਇੱਥੋਂ 10-10 ਵਾਲਿਆਂ ਦੀ ਵੈਲਿਊ ਹੈਗੀ ਜੇ।
ਸਾਨੂੰ ਕੀ ਪਤਾ ਤੇਰੇ ਫੋਨ ਦਾ।
ਆਹੋ। ਨਹੀਂ ਨਹੀਂ, ਹੈਗੀ ਕਿਉਂ ਨਹੀਂ? 10 ਡਾਲਰ ਥੋੜ੍ਹੇ ਹੁੰਦੇ ਆ।
ਆ ਲੈ, ਮਾਮੀ ਨੇ ਕਹਿ ਤਾ ਔਨ ਕੈਮਰਾ। $100 ਬੁੱਕ ਕਰ ਲਿਆ ਮਾਮੀ ਆਪਾਂ ਤੁਹਾਡੇ ਵਾਲਾ। ਪੱਕੀ ਗੱਲ ਆ? ਪੱਕੀ ਗੱਲ ਵਾ? ਜਾਂਦਿਆਂ ਮੇਰੇ ਨਾਲ ਜਾਣਾ ਨਾ ਤੁਸੀਂ? ਚਲੋ ਫੇਰ ਕਰ ਲੈਨੇ ਆਂ। ਆਹੋ। ਨਹੀਂ, ਨਹੀਂ, ਅਸੀਂ ਉਹ ਜਿੱਦਾਂ ਗੱਡੀ ਦੀ ਬਾਰੀ ਨਹੀਂ ਖੋਲ੍ਹੀ ਦੀ, ਖੋਲ੍ਹਣ ਈ ਨਹੀਂ ਦੇਣੀ ਮਾਮੀ ਨੂੰ, ਲੌਕ ਕਰ ਦੇਣੀ ਆ। ਹਾਂ, ਠੀਕ। ਹਾਂ। ਚਾਈਲਡ ਲੌਕ ਲਾ ਦੇਣਾ, ਖੋਲ੍ਹਣਾ ਈ ਨਹੀਂ ਅਸੀਂ। ਉਹ ਗੁਰੂਆ।
ਜ਼ਿਆਦਾ ਭਾਰਾ ਹੋ ਗਿਆ।
ਸੰਦੀਪ ਦਾ ਭਾਰਾ ਸਭ ਤੋਂ ਜ਼ਿਆਦਾ। ਫੇਰ ਉਹ ਯਾਰ, ਤੁਹਾਡੇ ਗਿਫਟ ਮੈਂ ਖੋਲ੍ਹਦਾ।
ਚਲੋ।
ਭਾਜੀ, ਇਹ ਮੇਰੇ ਸੱਸ ਸਹੁਰੇ ਵੱਲੋਂ ਆਇਆ।
ਹਾਂ, ਤਾਈਓ ਗਾਂਹ ਹੋ ਕੇ ਖੋਲ੍ਹਣ ਡਿਆ ਵਾਂ। ਤਾਈਓ ਗਾਂਹ ਹੋ ਕੇ ਖੋਲ੍ਹਣ ਡਿਆ ਵਾਂ। ਨਹੀਂ, ਨਹੀਂ, ਖੋਲ੍ਹ ਦੇ ਭਰਾਵਾ, ਖੋਲ੍ਹ ਦੇ।
ਤੂੰ ਨਹੀਂ ਖੋਲ੍ਹਣਾ।
ਆਹੋ।
ਤੇਰਾ ਫਰਜ਼ ਨਹੀਂ ਹੈ ਖੋਲ੍ਹਣਾ।
ਤੇਰਾ ਫਰਜ਼ ਨਹੀਂ ਖੋਲ੍ਹਣ ਦਾ।
ਸੰਦੀਪ, ਆਹ ਚਾਹ ਰੱਖ ਲੈ।
ਓਏ, ਜਲਦੀ ਖੋਲ੍ਹ, ਕੱਲ ਸੁਬਹ ਪਨਵੇਲ ਨਿਕਲਣਾ ਹੈ। ਖੋਲ੍ਹਦਾ ਨਹੀਂ ਆ।
ਖੋਲ੍ਹੀਏ ਅਸੀਂ ਵੀ?
ਖੋਲ੍ਹ ਲਓ, ਖੋਲ੍ਹ ਲਓ। ਸਾਰੇ ਯੋਗਦਾਨ ਦੇ ਦਿਓ ਆਪਣਾ। ਉਹ ਰੁਕ ਲਓ, ਧਿਆਨ ਨਾਲ।
ਸਾਈਕਲ ਹੀ ਸਾਈਕਲ ਵਿੱਚ।
ਸਾਈਕਲ ਹੀ ਸਾਈਕਲ ਹੀ।
ਉਹ ਟੋਈ ਜਾਂਦੀ ਆ ਨਹੀਂ ਸਾਈਕਲ। ਲੇਜ਼ ਕੁਰਕੁਰੇ ਦੇ ਸਾਰੇ। ਪਤਾ ਵਾ ਕਿੱਦਾਂ ਪੈਕਿੰਗ ਕੀਤੀ, ਕਿੱਦਾਂ ਰੱਸੀ ਬੰਨ੍ਹੀ ਆ।
ਓਏ ਇੱਕ ਮਿੰਟ।
ਇਹ ਟੋਨੀ ਨੂੰ ਪਤਾ ਹੋਣਾ ਪਹਿਲਾਂ ਕੀ ਆ ਵਿੱਚ। ਨਾ, ਨਾ, ਨਾ।
ਵੀਰ, ਫੋਟੋਆਂ ਮਿੰਟੋ ਮਿੰਟੀ ਆ ਜਾਂਦੀਆਂ ਅੱਜ ਕੱਲ। ਇਹ ਇਹ ਸਮਾਂ ਡਿਜੀਟਲ ਹੋਇਆ ਵਾ, ਸਮਾਂ ਡਿਜੀਟਲ ਹੋਇਆ ਵੀਰ ਹੁਣ।
ਇਹਦਾ WhatsApp check ਕਰ ਲਓ।
ਵੇ ਉਹ ਵਿੱਚ ਗਰਾਰੀਆਂ ਘੁੰਮਣ ਡੀਆਂ ਈ।
Very nice.
ਪੈਂਦੀਆਂ ਨਹੀਂ ਗਰਾਰੀਆਂ।
ਗੱਡੀ ਨੇ ਜਣਾ ਰੱਖੀ ਮੋਟਰ ਤੇ।
ਬਹੁਤ ਸੋਹਣੀ ਮਿਲ ਗਈ।
ਨਹੀਂ, ਨਹੀਂ, ਬਹੁਤ ਪਿਆਰੀ।
ਬਹੁਤ ਸੋਹਣੀ, thank you so much.
Thank you ਮਾਸੀ ਜੀ। ਮਾਸੀ ਜੀ, ਮਾਸੀ ਜੀ। ਉਹ ਸੁੱਟ ਨਾ ਦਈਂ।
12 ਕਿੱਧਰ ਆ? ਓਏ, 9 ਆ। ਆ 12 ਆ ਲੈ, ਇੱਕ ਵਾਰ ਐਂ।
ਠੀਕ ਆ। ਗੁਰਸ਼ਰਨ, ਦੇ ਦੇ ਹੁਣ ਗਿਫਟ ਉਹਨਾਂ ਨੂੰ।
ਸੁੱਟ ਨਾ ਦਈਂ।
ਸਾਨੂੰ ਪਤਾ ਵਾ, ਕੁੜੀ ਨੂੰ ਫੜਾ ਦੇ ਗਿਫਟ ਹੁਣ।
ਮੋੜ ਕੇ ਤੇ ਨਹੀਂ ਖੜਨਾ।
ਆਹੋ।
ਵੇਖ ਲਈ ਫਿਰਦਾ ਵੇ ਕਿੱਦਾਂ।
ਵੇ, ਕਿੱਦਾਂ ਲਈ ਫਿਰਦਾ ਵਾ ਉਹ। ਗਿਫਟ ਉਹਨਾਂ ਦਾ ਵੀਰ, ਉਹਨਾਂ ਨੂੰ ਫੜਾ।
ਧੋਨੀ।
ਹੈਂਡ ਓਵਰ ਕਰ।
ਧੋਨੀ, ਭਾਰਾ ਕੁੱਬ ਜਿਹਾ ਪਿਆ, ਚੁੱਕਣ ਲੱਗਿਆ।
ਇੱਧਰ ਫੜਾ ਭਰਾਵਾ।
ਆ ਲਓ ਮੇਰੇ ਵੱਲੋਂ ਵੀ ਗਿਫਟ।
ਵੇਲਾ ਹੋਣਾ ਉਹ ਕੋ ਕਰਨਾ ਤੂੰ ਐਂਡ ਤੇ।
ਗੱਤਾ ਵੇਚ ਕੇ ਦੋ ਗਿਫਟ।
ਗੱਤਾ ਵੇਚ ਕੇ ਗਿਫਟ, ਪਤੀਸਾ ਲਿਆ ਦੇ। ਗੱਤਾ ਵੇਚ ਕੇ ਪਤੀਸਾ ਲਿਆ ਦੇ।
ਨਹੀਂ ਹੁਣ ਉਹਦੇ
ਪਤੀਸੇ ਦੇ ਆਲ ਵੇੜ ਦੇਣਾ ਵਾ।
ਇਹ ਕਿੱਧਰੋਂ ਆਣ?
ਲੈ ਵੀ ਮਿੱਤਰ, ਇੱਕ
ਲਿਆ ਹਾਂ, ਮੈਂ ਖੋਲ ਦਿੰਦਾ, ਤੋੜ ਸੁੱਟਣਾ ਲਈ ਜਾਂ ਚਾਹ ਫੜਾ ਦੇ।
ਲੈ ਵੀ ਮਿੱਤਰਾ, ਇੱਕ ਗਿਫਟ ਹੋਰ।
ਚਾਹ ਬਣਾਉਣ ਦੀ ਹਿੰਮਤ ਨਹੀਂ ਪੈਣ ਦੀ ਨਾ। ਚਲੋ।
ਇਹ ਸ਼ੇਰਾ।
ਇੱਕ ਗਿਫਟ ਹੋਰ।
ਇਹ ਆ ਭਾਂਡੇ।
ਭਾਂਡਾ ਟਿੰਡਾ।
ਚਲੋ ਧਰੋ ਸਬਜੀ, ਅਦਰਕ ਦੀ ਕੜੀ।
ਹੋ ਜਾਓ, ਆ ਜਾਓ, ਪਾਣੀ ਹੋ ਜਾਓ।
ਅਦਰਕ ਦੀ ਕੜੀ ਬਣਾਓ ਹੁਣ ਇਹ ਚ। ਡਿਮਾਂਡ ਧਰੋ ਬਤਾਉ ਇਹਦੇ ਚ।
ਕੜੀ ਪਕੌੜਾ ਚਾੜ ਦੋ।
ਇਮਰਤੀ, ਇਮਰਤੀ ਵੀ ਕਹਿੰਦੇ ਹੀ ਕਹਿੰਦਾ ਵਾ।
ਭਾਂਡਾ।
ਭਾਂਡੇ।
ਉਹ ਵੇ ਗਿਫਟ ਹੋਰ।